ਹਾਂਜੀ, ਗੁਰਦੁਆਰਾ ਸਾਹਿਬ ਤਾਂ ਜਾ ਨਹੀਂ ਹੋਇਆ। ਸਾਰੀ ਦਿਹਾੜੀ ਮੈਂ ਕਿਹਾ ਬਹਿ ਕੇ ਵੀ ਕੀ ਕਰਨਾ ਆ, ਜਿਹੜਾ ਕਿਲ੍ਹਾ ਜਿਹਾ ਦੀਂਹਦਾ ਆ, ਮੈਂ ਕਿਹਾ ਚੜ੍ਹੀਏ। ਆਹ ਤਾਂ ਨੈਣਾ ਦੇਵੀ ਵਾਲਾ ਮਾਹੌਲ ਆ ਪੂਰਾ। ਥੱਲੇ ਇੱਧਰੋਂ ਪੌੜੀਆਂ ਚੜ੍ਹਦੀਆਂ ਆ, ਘੁੰਮ ਕੇ ਆਇਆ ਤੇ ਇੱਧਰ ਨੂੰ ਉੱਪਰ ਨੂੰ ਜਾਂਦੀਆਂ। ਤੇ ਮੈਂ ਕੁਛ ਨਾਲ ਕੋਈ ਡੰਡਾ ਡੁੰਡਾ ਨਹੀਂ ਲਿਆ, ਜਾਨਵਰਾਂ ਦਾ ਵੀ ਨਹੀਂ ਪਤਾ, ਕਿਉਂ ਵੱਖਰਾ ਦੂਸਰਾ ਦੇਸ਼ ਆ ਨਾ, ਪਤਾ ਨਹੀਂ ਹੁੰਦਾ ਕਿਸੇ ਵੀ ਚੀਜ਼ ਦਾ। ਤੇ ਲੋਕੀ ਉੱਦਾਂ ਦੇਖੇ ਆ ਮੈਂ, ਗੱਡੀਆਂ ਖੜ੍ਹੀਆਂ ਕਰਕੇ ਉੱਪਰ ਗਏ ਹੋਏ ਆ, ਥੱਲੇ ਪਾਰਕਿੰਗ ਬਣੀ ਹੋਈ ਆ ਤੇ ਚੜ੍ਹ ਰਹੇ ਆ। ਉਹ ਆ ਵੀ ਆਉਂਦਾ ਸਿੱਧਾ ਰਾਹ। ਇੱਧਰ ਦੀ ਵੀ ਉਹ ਦੱਸ ਰਹੇ ਸੀਗੇ ਮੈਨੂੰ ਵੀ ਆਹ ਰਾਹ ਚੜ੍ਹਦਾ, ਪਰ ਮੈਂ ਪਾਰਕਿੰਗ ਵਾਲੇ ਪਾਸਿਓਂ ਆਇਆ। ਇਹ ਘਰਾਂ ਦੇ ਵਿੱਚੋਂ ਦੀ ਆਉਂਦਾ ਸੀ, ਮੈਨੂੰ ਸੀਗਾ ਸ਼ਾਇਦ ਘਰ ਨਾ ਹੋਣ, ਹਨਾ। ਤੇ ਜਨਤਾ ਹੈਗੀ ਆ ਬਥੇਰੀ ਯਾਰ, ਦੀਂਹਦੀ ਤਾਂ ਹੈ ਲੋਕੀ। ਮੈਂ ਹੁਣ ਵੀਡੀਓ ਕਰਾਂ ਹੀ ਲਵਾਂ ਬੰਦ ਕਿ ਰਹਿਣ ਦਿਆਂ ਚੱਲਦੀ? ਬੀਬੀਆਂ ਪੂਰੀਆਂ ਸ਼ੂਟਿੰਗ ਕਰਦੀਆਂ ਕੈਮਰੇ ਕੁਮਰੇ ਲੈ ਕੇ। ਘੜੀ ਕੁ ਬੰਦ ਕਰ ਦਿੰਦੇ ਆ। ਚੜ੍ਹੀ ਜਾਂਦੇ ਲੋਕੀ, ਉਹ ਅੱਗਿਓਂ ਵੀ ਆ ਰਹੇ ਆ ਤੇ ਇੱਧਰੋਂ ਵੀ ਜਾ ਰਹੇ ਆ। ਇੱਥੋਂ ਫੇਰ ਸਾਬਤ ਹੋ ਗਿਆ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ, ਇੱਧਰ ਜਾ ਵੀ ਰਹੇ ਆ ਲੋਕ। ਪੂਰਾ ਮਾਹੌਲ ਨੈਣਾ ਦੇਵੀ ਵਾਲਾ ਹੀ ਹੈ ਕਿ ਬਣਿਆ ਹੋਇਆ। ਤੇ ਚੜ੍ਹ ਜਾਈਏ ਉੱਪਰ, ਜਾ ਕੇ ਦੇਖਦੇ ਆ, ਪਤਾ ਲੱਗੇ ਨਿਕਲੇ ਕੁਛ ਵੀ ਨਾ ਉੱਪਰ ਜਾ ਕੇ। ਹਾਂਜੀ, ਆਹ ਨਕਸ਼ਾ ਆ, ਪਹੁੰਚ ਗਿਆ ਮੈਂ ਤਕਰੀਬਨ। ਆ ਰਹਿ ਗਿਆ ਕੋਈ ਇੱਥੋਂ ਨਾਲ ਹੀ ਆ ਜਿੱਥੇ ਜਾਣਾ ਆ। ਉਹ ਆਹ ਚੀਜ਼ ਆ, ਆਹ ਆ ਇਹ 12ਵਾਂ ਪੁਆਇੰਟ। ਇਹ ਸਟੈਪ ਬਾਏ ਸਟੈਪ ਲਿਖਿਆ ਹੋਇਆ। ਮੈਂ ਇਸ ਟਾਈਮ 11ਵਾਂ ਪੁਆਇੰਟ ਕ੍ਰਾਸ ਕਰਕੇ ਆ ਤੁਰ ਕੇ 12ਵੇਂ ਪੁਆਇੰਟ ਵੱਲ ਵਧ ਰਿਹਾ ਤਾਂ ਤਕਰੀਬਨ ਮੈਂ ਪਹੁੰਚ ਹੀ ਗਿਆ। ਬੋਰਡ ਪਹਿਲਾਂ ਪਹੁੰਚਣ ਤੋਂ ਪਹਿਲਾਂ ਇਹ ਬੋਰਡ ਆ। ਤੇ ਆ 1 ਨੰਬਰ, 2 ਨੰਬਰ, 3 ਨੰਬਰ, ਇਦਾਂ ਸਟੈਪ ਬਾਏ ਸਟੈਪ ਆ। ਤੇ ਮੈਂ 4 ਨੰਬਰ ਤੋਂ ਮਤਲਬ ਆਇਆ ਮੈਂ 3 ਤੋਂ ਪਿੱਛੋਂ 4 ਆ, ਪਹਿਲੇ ਦੋ ਨਹੀਂ ਮੈਨੂੰ ਪਤਾ। ਫਿਰ ਉਹ ਪਾਣੀ ਜਿਹੜਾ ਝਰਨਾ ਜਿਹਾ ਡਿੱਗਦਾ, ਉਹਦੇ ਕੋਲੋਂ ਲੰਘ ਕੇ ਤੇ ਫਿਰ ਆ ਜਿੱਥੋਂ ਮੈਂ ਲੰਘ ਕੇ ਆਇਆ ਉਹ ਏਰੀਏ ਆ। ਆਹ ਚੱਲ ਪੁਰਾਣੀ ਫੋਟੋ ਬਰਫ਼ ਵਾਲੀ, ਇੱਥੋਂ ਮੈਂ ਉੱਪਰੋਂ ਦੀ ਲੰਘ ਕੇ ਆਇਆ। ਆਹ ਪਾਰਕਿੰਗ ਹੈ, ਨਾਲ ਹੋਟਲ ਹੈ, ਉਹਦੇ ਕੋਲ ਗੱਡੀਆਂ ਰੁਕਦੀਆਂ। ਉਸ ਤੋਂ ਬਾਅਦ ਆ ਤੁਰ ਕੇ ਰਾਹ ਆ। ਮੈਂ ਤਾਂ ਸਾਰਾ ਤੁਰ ਕੇ ਤੈਅ ਕੀਤਾ ਆ। ਤੇ ਚਲੋ ਵਧਦੇ ਆ ਅੱਗੇ ਹੁਣ। ਨਿਕਲਣਾ ਤਾਂ ਚਲੋ ਜੋ ਵੀ ਆ, ਇੱਕ ਵਿਹਲੇ ਬੈਠੇ ਆ, ਕਰਨਾ ਕੀ ਆ, ਛੁੱਟੀ ਆ, ਮੰਗਲਵਾਰ ਆ ਡਿਊਟੀ। ਮੈਂ ਸ਼ੁੱਕਰਵਾਰ ਦਾ ਖੜ੍ਹਾ ਹੀ ਹੋਇਆ ਤੇ ਵਿਹਲੇ, ਕੋਈ ਕੰਮ ਕੁਮ ਹੈ ਨਹੀਂ। ਅਜੇ ਗੱਡੀ ਦੇ ਇੱਕ ਦੋ ਕੰਮ ਆ, ਉਹ ਕੱਲ੍ਹ ਤੇ ਛੱਡੇ ਹੋਏ ਆ। ਉਹ ਮੈਂ ਕਿਹਾ ਉਹ ਕਰ ਲਾਂਗੇ, ਕੋਈ ਨਹੀਂ, ਪਹਿਲਾਂ ਘੁੰਮ ਲਈਏ। ਕੰਮ ਦਾ ਪਤਾ ਨਹੀਂ ਹੁੰਦਾ, ਆ ਨਾ ਜਾਵੇ, ਪਰ ਆਉਣਾ ਹੈ ਨਹੀਂ ਕੰਮ। ਉਹ ਦੇਖੋ ਜਿੱਥੇ ਇਹਦੇ ਉੱਤੇ ਚੜ੍ਹਨਾ ਹੁਣ, ਉਹ ਉੱਤੇ ਉੱਪਰ ਸਾਹ ਚੜ੍ਹ ਗਿਆ ਜੀ ਪੂਰਾ। ਤੁਹਾਨੂੰ ਥੱਲੜਾ ਦ੍ਰਿਸ਼ ਵੀ ਦਿਖਾਉਣਾ, ਇੱਥੋਂ ਦਿਸਣੇ ਘਰ, ਗੱਡੀਆਂ ਆਪਣੀਆਂ ਖਲੋਤੀਆਂ, ਦਿਖਾਉਣਾ ਉਹ ਵੀ।
ਇਹ ਜੀ 2.5 ਯੂਰੋ ਦੀ ਟਿਕਟ ਆ ਇੱਥੇ ਆਹ ਜਿਹੜਾ ਮਿਊਜ਼ੀਅਮ ਹੈ ਦੇਖਣ ਦੀ। ਹਾਂ, ਇੱਥੇ ਮੈਂ ਆਇਆ ਸੀਗਾ ਤੇ ਆਹ ਸਿਕਿਉਰਿਟੀ ਗੇਟ ਹੈ ਤੇ 2.5 ਯੂਰੋ ਦੀ ਟਿਕਟ ਲੱਗਦੀ ਆ, ਫ੍ਰੀ ਨਹੀਂ ਹੈਗਾ। ਮੈਂ ਤਾਂ ਕਿਹਾ ਫ੍ਰੀ ਆ। ਪਹਿਲਾਂ ਮੈਂ ਮੁੜ ਚੱਲਾ ਸੀ, ਮੈਂ ਕਿਹਾ 2.5 ਕਾਹਨੂੰ ਲਾਉਣੇ ਆ, ਪਰ ਮੈਂ ਕਿਹਾ ਨਹੀਂ, ਗੱਲ 2.5 ਦੀ ਨਹੀਂ ਆ, ਗੱਲ ਤਾਂ ਹੁਣ ਵਿਊ ਦੇਖਣ ਦੀ ਆ। ਤੁਹਾਨੂੰ ਇਹ ਜਿਹੜਾ ਦਿਖਾਉਣਾ ਹੁਣ, ਆਹ ਦੇਖੋ ਇੱਧਰ ਮਾਹੌਲ ਦੇਖੋ ਤਾਂ ਕੇਰਾਂ ਘਰ, ਹਵਾ ਚੱਲਦੀ ਤੁਹਾਨੂੰ ਸੁਣਦੀ ਹੋਣੀ ਜ਼ਿਆਦਾ। ਤੇ ਆਪਣੀਆਂ ਗੱਡੀਆਂ ਜਿੱਧਰ ਪਾਰਕ ਹੋਈਆਂ ਆ, ਉਹ ਰਾਈਟ ਸਾਈਡ ਤੇ ਉੱਤੇ ਚੜ੍ਹ ਕੇ ਦੇਖਦੇ ਆ। ਬੱਦਲ ਚੰਗੇ ਹੋਏ ਹੋਏ, ਉੱਪਰ ਤਾਂ ਚੜ੍ਹਨਾ। ਇੱਧਰ ਉਹ ਸਾਹਮਣੇ ਇੱਕ ਹੋਰ ਕਿਲ੍ਹਾ ਆ, ਦੋ ਇੱਧਰ ਆਹਮਣੇ ਸਾਹਮਣੇ ਆ। ਪਾਰਕਿੰਗ ਆਪਣੀ ਇੱਥੋਂ ਲੱਗੀ ਹੋਈ, ਦਿਖਣੀ ਨਹੀਂ ਆ। ਇੱਥੇ ਪੰਪ ਆ ਆਹ ਵਾਲਾ, ਉੱਥੇ ਪਾਰਕਿੰਗ ਲੱਗੀ ਹੋਈ ਆ ਗੱਡੀ। ਤੇ ਇਹਦੇ ਉੱਤੇ ਚੜ੍ਹੀਏ ਫੇਰ ਗੁੰਬਦ ਦੇ, ਦੇਖੀਏ ਫੇਰ ਜਾ ਕੇ। ਜਨਤਾ ਜਾ ਰਹੀ ਆ ਹੌਲੀ ਹੌਲੀ, ਨਿਆਣੇ ਨਿਊਣੇ ਦੇਖਣ ਆਏ ਆ, ਅਸੀਂ ਵੀ ਚੜ੍ਹ ਕੇ ਉੱਤੇ ਦੇਖਦੇ। ਉੱਪਰੋਂ ਜਿਹੜਾ ਵਿਊ ਦੇਖਣ ਨੂੰ ਮਿਲਣਾ ਨਾ, ਉਹ ਹੋਰ ਘੈਂਟ ਹੋਊਗਾ। ਇੱਧਰ ਕੀ ਆ? ਅੱਛਾ, ਇੱਧਰ ਵਿਊ ਦੇਖਣ ਨੂੰ ਬਣਾਇਆ ਹੋਇਆ। ਲੈ ਤਾਂ ਹੈਂ, ਖਿੜਕੀ ਬੰਦ ਕੀਤੀ ਹੋਈ ਆ, ਬਸ ਇੱਧਰ ਝਾਕਣ ਨੂੰ ਹੀ ਆ। ਇਹ ਮੋਰਚੇਬੰਦੀ ਆ, ਜਿਹੜਾ ਸਾਰਾਗੜ੍ਹੀ ਫਿਲਮ ਵਾਲਾ ਨਹੀਂ ਕੰਮ, ਉਹੀ ਆ ਹਿਸਾਬ ਕਿਤਾਬ ਜਿਹਾ। ਚਲੋ ਉੱਪਰ ਚੜ੍ਹਦੇ ਆ ਇਹਦੇ, ਦੇਖਦੇ ਆ ਫਿਰ ਕੀ ਮਾਹੌਲ ਆ। ਵਧੀਆ ਫੀਲਿੰਗ ਆ ਰਹੀ ਆ, ਉੱਪਰ ਬਹਿ ਕੇ ਦੇਖਦੇ ਆ। ਟਾਈਮ ਹੈ ਇਹਦਾ 6 ਵਜੇ ਦਾ, ਮੈਂ ਤਾਂ ਲੇਟ ਕਰੀ ਗਿਆ। ਮੈਂ ਕਿਹਾ ਹੁਣੇ ਹੀ ਜਾ ਕੇ ਕੀ ਕਰਨਾ, ਸ਼ਾਮ ਨੂੰ ਚੱਲੂੰਗਾ, ਚੜ੍ਹ ਆਵਾਂਗਾ ਉੱਤੇ, ਦੇਖ ਆਵਾਂਗੇ। ਪਰ ਟਾਈਮ 4 ਵੱਜ ਗਏ ਆ। 2 ਘੰਟੇ ਆ, 2 ਘੰਟੇ ਵੀ ਬਹੁਤ ਆ ਆਪਣੇ ਲਈ। ਖਾਣ ਪੀਣ ਨੂੰ ਮੈਂ ਕਿੱਟ ਚ ਲਿਆਇਆ ਕੁਛ। ਮੈਂ ਸੋਚਿਆ ਸੀ ਹਵਾ ਆ ਰਿਹਾ ਐਨ ਖੁੱਲ੍ਹੀ ਹਵਾ ਚ ਨਾ। ਓ ਹੋ ਹੋ, ਹਵਾ ਕਿੰਨੀ ਚੱਲ ਰਹੀ ਆ। ਸ਼ਾਇਦ ਤੁਹਾਨੂੰ ਹਵਾ ਦੀ ਆਵਾਜ਼ ਸੁਣੇ, ਮੇਰੀ ਆਵਾਜ਼ ਸ਼ਾਇਦ ਨਾ ਹੀ ਸੁਣੇ। ਇੱਥੋਂ ਵਿਊ ਵਧੀਆ ਦੇਖਣ ਨੂੰ। ਦੇਖੋ ਤਾਂ, ਮੈਨੂੰ ਲੱਗਦਾ ਅੱਜ ਮੈਮਰੀ ਮੈਂ ਫੁੱਲ ਕਰ ਲੈਣੀ ਆਪਣੇ ਮੋਬਾਈਲ ਦੀ। ਲਓ ਜੀ, ਇੱਦਾਂ ਪੌੜੀਆਂ, ਲਾਈਟਾਂ ਵੀ ਲੱਗੀਆਂ ਹੋਈਆਂ, ਪੌੜੀਆਂ ਚੜ੍ਹਦੀਆਂ ਘੁੰਮ ਘੁੰਮ ਕੇ, ਘੁੰਮ ਘੁੰਮ ਕੇ। ਓਏ ਹੋਏ, ਡਰ ਲੱਗਦਾ ਯਾਰ। ਹੈਂ, ਲਾਈਟਾਂ ਵੀ ਲੱਗੀਆਂ ਹੋਈਆਂ ਇੱਧਰ ਥੱਲਿਓਂ। ਇੱਦਾਂ ਪੌੜੀ ਆ ਰਹੀ ਆ ਲੱਕੜੀ ਦੀ, ਉੱਤੇ ਨਾ ਘੁਮਾ ਘੁਮਾ ਕੇ, ਘੁਮਾ ਘੁਮਾ ਕੇ ਬਣਾਈ ਹੋਈ। ਇਹ ਮੈਨੂੰ ਲੱਗਦਾ ਉੱਪਰ ਤੱਕ ਜਾਊਗੀ ਇੱਦਾਂ ਹੀ ਆਖਰ ਤੱਕ। ਚਲੋ ਚੱਲ ਲਵ ਸਿਆਂ, ਮੈਂ ਤਾਂ ਕਿੰਨੀ ਕੁ ਅਜੇ ਬਹੁਤ ਉੱਚੀ ਆ ਇਹ, ਉੱਪਰ ਤੱਕ ਸਿਖਰ ਤੱਕ ਜਾਣਾ ਤਾਂ ਐਨਕਾਂ ਤਾਂ ਹੀ ਕਰ ਲਾਂ, ਇਹ ਨਾ ਹੋਵੇ ਪੈਰ ਫਸਾ ਕੇ, ਪੈਰ ਫਸਾ ਕੇ ਡਿੱਗ ਜਾਂ। ਐਨਕਾਂ ਤਾਂ ਹੀ ਕਰ ਲਾਂ ਫੁਕਰੀ ਫੁਕਰੀ ਚ ਨਾ।
ਪੈਰ ਵੀ ਸੰਭਲ ਸੰਭਲ ਕੇ। ਪੁਰਾਣਾ ਹੈ ਨਾ ਕਿਲ੍ਹਾ ਜਿਹਾ ਇਹ। ਉੱਥੋਂ ਦੂਰਬੀਨ ਨਾਲ ਜਿਹੜੇ ਸਿਪਾਹੀ ਹੋਣੇ ਉਹ ਦੇਖਦੇ ਹੋਣੇ ਆ। ਲਾਈਟਾਂ ਲੱਗੀਆਂ ਹੋਈਆਂ ਆ ਵਿੱਚ। ਉਹ ਭੈਣ ਚੱਕਰ ਆ ਜਾਵੇ ਬੰਦੇ ਨੂੰ ਚੜ੍ਹਦੇ ਚੜ੍ਹਦੇ। ਆਈ ਆ ਲੋ ਜੀ, ਦਿਸਣ ਲੱਗਾ ਤਾਂ ਹੈ ਉੱਪਰ। ਹਾਂ, ਚੜ੍ਹ ਹੋ ਜੂ ਇੱਥੋਂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਲੋ ਜੀ, ਚਲੋ ਜੀ, ਚਲੋ ਜੀ। ਓਹ, ਜਗ੍ਹਾ ਉਨੀ ਕੁ ਆ ਤੰਗ, ਕੋਈ ਹੈ ਨਹੀਂ ਲੱਗਦਾ ਉੱਪਰ। ਵਾਹਿਗੁਰੂ, ਕੱਲਾ ਹੀ ਆ ਮੈਂ। ਓਹ, ਚੱਕਰ ਜਿਹੇ ਆਉਣ ਨੂੰ ਫਿਰਦੇ। ਓਹ, ਲੈ ਬਈ, ਹੁਣ ਆਪਣੀ ਗੱਡੀ ਦਿਸੀ ਆ, ਚੈੱਕ ਕਰੋ। ਆਹ ਆਪਣੀ ਪਾਰਕਿੰਗ ਕਿੱਥੇ ਆ ਗੱਡੀਆਂ ਦੀ, ਦੇਖੋ, ਉਹ ਗੱਡੀਆਂ ਖੜੀਆਂ ਆਪਣੀਆਂ ਤੇ ਯਾਰ ਹੁਣੀ ਇੱਥੇ। ਚੈੱਕ ਕਰੋ, ਇਹ ਚੋਂ ਲੰਘ ਕੇ ਆਏ ਆ। ਹੈਂ, ਇੱਧਰ ਘਰ ਦਿਖ ਰਹੇ ਆ, ਥੱਲੇ ਵਿਊ ਦੇਖੋ, ਚੈੱਕ ਕਰੋ। ਓ ਵਾਹਿਗੁਰੂ, ਸਾਹ ਚੜ੍ਹ ਗਿਆ। ਸਾਰੇ ਪਾਸੇ ਹੁਣ ਚੈੱਕ ਕੀਤਾ ਜਾਊਗਾ, ਫਿਰ ਇੱਕ ਇੱਥੇ ਡਰਿੰਕ ਕੀਤੀ ਜਾਊਗੀ। ਇੱਕ ਡਰਿੰਕ ਤਾਂ ਬਣਦੀ ਆ ਹੁਣ ਇੰਨੀ ਹਵਾ 'ਚ ਆ ਕੇ ਉੱਪਰ, ਕੋਕਾ ਕੋਲਾ ਤੇ ਪੀਣਾ ਚਾਹੀਦਾ। ਹਵਾ ਹੀ ਬੜੀ ਤੇਜ਼ ਆ। ਓਹੋ, ਹਵਾ ਬਹੁਤ ਤੇਜ਼ ਆ। ਪਲੇਟਾਂ ਜਿਹੀਆਂ ਲੱਗੀਆਂ ਹੋਈਆਂ, ਇੱਧਰ ਨਿਸ਼ਾਨ ਦਿੱਤੇ ਹੋਏ ਆ, ਪਤਾ ਨਹੀਂ ਕਾਹਦੇ ਕਾਹਦੇ ਆ। ਇੱਧਰੋਂ ਮੈਂ ਆਇਆ ਤੁਰ ਕੇ, ਮੈਂ ਤਾਂ ਆਇਆ ਤਾਂ ਥੱਲਿਓਂ ਆ। ਗੱਡੀ ਮੇਰੀ ਉੱਧਰਲੀ ਸਾਈਡ ਖੜ੍ਹੀ ਆ, ਉੱਧਰੋਂ ਘੁੰਮ ਕੇ ਇੱਦਾਂ ਸਾਰੇ ਪਾਸੇ ਘੁੰਮ ਕੇ ਤਾਂ ਇੱਧਰੋਂ ਚੜ੍ਹਿਆ। ਤੇ ਹੁਣ ਯਾਰ ਹੁਣੀ ਹੈਗੇ ਉੱਤੇ ਇਹਦੇ ਸਿਖਰ ਤੇ। ਸਾਰੇ ਪਾਸੇ ਹੀ ਆ, ਕੱਲਾ ਕੱਲਾ ਏਰੀਆ ਬਣਿਆ ਹੋਇਆ, ਜਿਹੜੇ ਜਿਹੜੇ ਮਰਜ਼ੀ ਖਾਨੇ ਚੋਂ ਦੇਖੀ ਜਾਓ। ਇੱਧਰੋਂ ਵੀ ਆਹ ਨਿਆਣਾ ਵੀ ਚੜ੍ਹਿਆ ਆ, ਦੇਖ ਲਓ। ਲਓ ਜੀ, ਦੇਖ ਲਿਆ ਸਾਰਾ ਘੁੰਮ ਕੇ ਉੱਪਰੋਂ ਉੱਪਰੋਂ। ਹੁਣ ਥੱਲੇ ਚੱਲੀਏ। ਥੱਲੇ ਕੁਛ ਹੈ ਨਹੀਂ, ਉੱਪਰ ਆਹੀ ਜਗ੍ਹਾ ਇੰਨੀ ਕੁ ਘੁੰਮਣ ਲਈ, ਜ਼ਿਆਦਾ ਨਹੀਂ, ਹਵਾ ਚੱਲਦੀ ਹੈ ਤਾਂ ਉੱਪਰ ਉੱਪਰ ਇਹੀ ਹੈ ਹਿਸਾਬ ਕਿਤਾਬ। ਚੱਲੀਏ ਹੁਣ ਵਾਪਸ ਆਪਣੀ ਗੱਡੀ ਵੱਲ ਨੂੰ। ਤੇ ਪੈਸਾ ਵਸੂਲ ਜਗ੍ਹਾ ਆ, ਵਧੀਆ ਲੱਗਾ, ਦਿਲ ਖੁਸ਼ ਹੋ ਗਿਆ। ਹਵਾ ਬਹੁਤ ਚੱਲਣ ਲੱਗ ਗਈ ਆ, ਆਹ ਮਾਹੌਲ ਆ ਉੱਪਰ। ਤੇ ਇੱਥੋਂ ਆਪਾਂ ਚੱਲੇ ਆ ਥੱਲੇ, ਮੋਬਾਈਲ ਨੂੰ ਪਾ ਲਈਏ ਜੇਬ 'ਚ। ਤੇ ਵਲੌਗ ਫਿਲਹਾਲ ਗਾਂਹ ਵੀਡੀਓ ਬਣੂਗੀ ਨਹੀਂ ਬਣੂਗੀ ਪਤਾ ਨਹੀਂ। ਥੱਲੇ ਜਾਈਏ, ਖਾਈਏ ਪੀਈਏ ਕੁਛ, ਫੇਰ ਦੇਖਦੇ ਆਂ ਅਗਲੀ ਕਹਾਣੀ ਨਾ। ਜਾਂਦੇ ਜਾਂਦੇ ਜਿਹੜੇ ਰਾਹ ਤੋਂ ਆਇਆ ਸੀ ਉਹੀ ਰਾਹ ਤੇ ਜਾਣਾ ਆ, ਤਾਂ ਮੈਨੂੰ ਲੱਗਦਾ ਉਹਦੀ ਵੀਡੀਓ ਬਣਾਉਣ ਦੀ ਕੋਈ ਲੋੜ ਬਹੁਤੀ ਹੈ ਨਹੀਂ। ਤੇ ਵਧੀਆ ਆਪਣਾ ਅੱਜ ਦਾ ਦਿਨ ਇੰਜੋਏ ਹੋਇਆ।
ਹਾਂ, ਕਿਉਂਕਿ ਇੱਥੇ ਆ ਲੱਗਾ ਹੋਇਆ ਹੈ ਤੇ ਮੈਂ ਬੈਠਾ ਰਿਹਾ ਕਾਫੀ ਦੇਰ, ਠੰਡਾ ਠੁੰਡਾ ਪੀਤਾ, ਉਹ ਗਾਰਬੇਜ ਮੈਂ ਆਪਣੇ ਬੈਗ 'ਚ ਹੀ ਪਾ ਲਿਆ। ਮੁੜ ਕੇ ਖਾਣ ਪੀਣ ਨੂੰ ਚਿਪਸ ਚੁਪਸ ਲਿਆਇਆ ਸੀ ਮੈਂ, ਬੈਠਾ ਰਿਹਾ, ਕਦੀ ਇੱਧਰ ਦੇਖਦਾ ਕਦੀ ਉੱਧਰ। ਵਧੀਆ ਮਜ਼ਾ ਆ ਗਿਆ। ਹੁਣ ਥੱਲੇ ਚੱਲੀਏ, ਉੱਥੇ ਵੀ ਹੈਗਾ ਆ ਬਹਿਣ ਨੂੰ, ਖਾਣ ਨੂੰ। ਅਜੇ ਘੰਟਾ ਹੋਰ ਮੈਂ ਗੁਜ਼ਾਰੂੰਗਾ ਇੱਥੇ, ਅੱਧਾ ਘੰਟਾ, ਘੰਟਾ ਤਾਂ ਜ਼ਿਆਦਾ ਹੋ ਜਾਣਾ, ਅੱਧਾ ਘੰਟਾ ਤਾਂ ਹੋਰ ਗੁਜ਼ਾਰੂੰਗਾ, ਫਿਰ ਗੱਡੀ ਵੱਲ ਨੂੰ ਜਾਵਾਂਗੇ। ਓਕੇ ਜੀ, ਟਾਟਾ, ਬਾਏ ਬਾਏ।